ਸ੍ਰੀ ਰਾਗ ਮਹਲਾ 5 ਮਿਲ ਸਤਗੁਰ ਸਭ ਦੁੱਖ ਗਿਆ ਹਰ ਸੁਖ ਵਸਿਆ ਮਨ ਆਏ ਸਤਗੁਰ ਨੂੰ ਮਿਲ ਕੇ ਮਨੁੱਖ ਦਾ ਸਾਰਾ ਦੁੱਖ ਦੂਰ ਹੋ ਜਾਂਦਾ ਹੈ ਅਤੇ ਪ੍ਰਮਾਤਮਾ ਦੇ ਮਿਲਾਪ ਦਾ ਸੁਖ ਮਨ ਵਿੱਚ ਆ ਵਸਦਾ ਹੈ ਅੰਤਰ ਜੋਤ ਪ੍ਰਗਾਸੀਆ ਏਕਸ ਸਿਉ ਲਿਵਲਾਏ ਪ੍ਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਮਨੁੱਖ ਦੇ ਮਨ ਵਿੱਚ ਪਰਮਾਤਮਾ ਦੀ ਜੋਤ ਦਾ ਚਾਨਣ ਹੋ ਜਾਂਦਾ ਹੈ ਮੇਲ ਸਾਧੂ ਮੁਖ ਉਜਲਾ ਪੂਰਬ ਲਿਖਿਆ ਪਾਏ ਗੁਰੂ ਨੂੰ ਮਿਲ ਕੇ ਮਨੁੱਖ ਦਾ ਮੂੰਹ ਰੌਸ਼ਨ ਹੋ ਜਾਂਦਾ ਹੈ ਚਿਹਰੇ ਉੱਤੇ ਅੰਦਰਲੀ ਆਤਮਿਕ ਜੀਵਨ ਦੀ ਲਾਲੀ ਆ ਜਾਂਦੀ ਹੈ ਪਹਿਲੇ ਜਨਮ ਵਿੱਚ ਕੀਤੀ ਨੇਕ ਕਮਾਈ ਦਾ ਲਿਖਿਆ ਹੋਇਆ ਲੇਖ ਉਗੜ ਪੈਂਦਾ ਹੈ ਗੁਣ ਗੋਵਿੰਦ ਨਿਤ ਗਾਮਣੇ ਨਿਰਮਲ ਸਾਚੈ ਨਾ ਹੈ ਸਦਾ ਫਿਰ ਪ੍ਰਭੂ ਦੇ ਪਵਿੱਤਰ ਨਾਮ ਵਿੱਚ ਜੁੜ ਕੇ ਮਨੁੱਖ ਸਦਾ ਗੋਬਿੰਦ ਦੇ ਗਾਣ ਗਾਉਣ ਦੇ ਆਹਰ ਵਿੱਚ ਲੱਗਾ ਰਹਿੰਦਾ ਹੈ ਮੇਰੇ ਮਾਨ ਗੁਰ ਸ਼ਬਦੀ ਸੁਖ ਹੋਏ ਇਹ ਮੇਰੇ ਮਾਨ ਗੁਰੂ ਦੇ ਸ਼ਬਦ ਜੁੜਿਆਂ ਆਤਮਿਕ ਆਨੰਦ ਮਿਲਦਾ ਹੈ ਗੁਰਪੂਰੇ ਕੀ ਚੱਕਰੀ ਬਿਰਥਾ ਜਾਏ ਨਾ ਕੋਏ ਰਹਾਉ ਜਿਹੜਾ ਵੀ ਕੋਈ ਮਨੁੱਖ ਪੂਰੇ ਗੁਰੂ ਦੀ ਸੇਵਾ ਕਰਦਾ ਹੈ ਆਉ ਪੂਰੇ ਗੁਰੂ ਦੇ ਸ਼ਬਦ ਅਨਸਾਰ ਤੁਰਦਾ ਹੈ ਸ਼ਬਦ ਅਨਸਾਰ ਦਿੱਤੀ ਸਿੱਖਿਆ ਮੁਤਾਬਕ ਗੁਰੂ ਦੇ ਦਰ ਤੋਂ ਖਾਲੀ ਨਹੀਂ ਜਾਂਦਾ ਰਹਾਉ ਮਨਕੀਆਂ ਇੱਛਾ ਪੂਰੀਆਂ ਪਾਇਆ ਨਾਮ ਨਿਧਾਨ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਜਿਹੜਾ ਮਨੁੱਖ ਪ੍ਰਮਾਤਮਾ ਦਾ ਨਾਮ ਖਜ਼ਾਨਾ ਲੱਭ ਲੈਂਦਾ ਹੈ ਉਸ ਦੇ ਮਨ ਦੀਆਂ ਸਾਰੀਆਂ ਖਾਸ਼ਾਂ ਪੂਰੀਆਂ ਹੋ ਜਾਂਦੀਆਂ ਹਨ ਭਾਵੇਂ ਉਸ ਦਾ ਮਨ ਦੁਨਿਆਵੀ ਵਾਸ਼ਨਾ ਪਿੱਛੇ ਦੌੜਨੋਂ ਹੱਟ ਜਾਂਦਾ ਹੈ ਖਾਸ਼ਾਂ ਪੂਰੀਆਂ ਹੋਣ ਦਾ ਮਤਲਬ ਦੁਨਿਆਵੀ ਦੌੜ ਮੁੱਕ ਜਾਂਦੀ ਹੈ ਤ੍ਰਿਪੋਤ ਹੋ ਜਾਂਦਾ ਰਜ ਜਾਂਦਾ ਅੰਤਰਜਾਮੀ ਸਦਾ ਸੰਗ ਕਰਨੇ ਹਰ ਪਛਾਨ ਹਰੇਕ ਦੇ ਦਿਲ ਦੀ ਜਾਣਨ ਵਾਲਾ ਪਰਮਾਤਮਾ ਉਸ ਮਨੁੱਖ ਨੂੰ ਸਦਾ ਆਪਣੇ ਅੰਗ ਸੰਗ ਦੱਸਦਾ ਹੈ ਸਿਰਜਣਹਾਰ ਪ੍ਰਭੂ ਉਸ ਨੂੰ ਆਪਣਾ ਮਿੱਤਰ ਜਾਪਦਾ ਹੈ ਗੁਰ ਪ੍ਰਸਾਦੀ ਮੁਖ ਉਜਲਾ ਜਪ ਨਾਮ ਦਾ ਇਸ਼ਨਾਨ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦਾ ਨਾਮ ਜਪ ਕੇ ਦੂਜਿਆਂ ਦੀ ਸੇਵਾ ਕਰਕੇ ਪਵਿੱਤਰ ਆਚਰਣ ਬਣਾ ਕੇ ਉਸ ਦਾ ਮੂਹ ਚਮਕ ਉੱਠਦਾ ਹੈ ਕਾਮ, ਕ੍ਰੋਧ, ਲੋਭ ਵਿਨਸਿਆ ਅਜਿਆ ਸਭ ਅਭਿਮਾਨ ਉਸ ਮਨੁੱਖ ਨੇ ਆਪਣੇ ਅੰਦਰੋਂ ਕਾਮ, ਕ੍ਰੋਧ, ਲੋਭ ਸਾਰੇ ਮਨੁਮਕਾਰਤ ਗੁਰੂ ਨੇ ਉਹਦੀ ਜ਼ਿੰਦਗੀ ਦੇ ਅੰਦਰੋਂ ਇਹ ਸਾਰੀਆਂ ਚੀਜ਼ਾਂ ਨਾਸ਼ ਕਰ ਦਿੱਤੀਆਂ ਉਹ ਮਨੁੱਖ ਅਹੰਕਾਰ ਉੱਤੋਂ ਛੜ ਦਿੰਦਾ ਹੈ ਪਾਇਆ ਲਾਹ ਲਾਬੋ ਨਾਮ ਪੂਰਨ ਹੋਏ ਕਾਮ ਉਸ ਨੇ ਜਦੋਂ ਪ੍ਰਮਾਤਮਾ ਦਾ ਨਾਮ ਜੀਵਨ ਦੇ ਵਣਜ ਵਿੱਚ ਲਾਭ ਵਜੋਂ ਹਾਸਲ ਕਰ ਲਿਆ ਤਾਂ ਉਸ ਦੇ ਸਾਰੇ ਕੰਮ ਸਫਲ ਹੋ ਗਏ ਕ੍ਰਿਸ਼ਨਾ ਅਧੀਨ ਹੋ ਰਹੀ ਦੌੜ ਭੱਜ ਖਤਮ ਹੋ ਗਈ ਕਰ ਕਿਰਪਾ ਪ੍ਰਭ ਮਿਲਿਆ ਦਿਆ ਆਪਣਾ ਨਾਮ ਤਾਂ ਪ੍ਰਭੂ ਨੇ ਕਿਰਪਾ ਕਰਕੇ ਮਨੁੱਖ ਨੂੰ ਆਪਣੇ ਚਰਨਾਂ ਵਿੱਚ ਜੋੜ ਲਿਆ ਤੇ ਆਪਣਾ ਨਾਮ ਬਖਸ਼ਿਆ ਆਮਣ ਜਾਣਾ ਰਹਿ ਗਿਆ ਆਪ ਹੋਵਾ ਮਿਹਰਵਾਨ ਜਿਸ ਮਨੁੱਖ ਨੂੰ ਪ੍ਰਮਾਤਮਾ ਆ ਮਿਹਰ ਕਰਦਾ ਹੈ ਉਸ ਦਾ ਜਨਮ ਮਰਨ ਦਾ ਗੇੜ ਮੁਲਕ ਜਾਂਦਾ ਹੈ ਸੱਚ ਮਹਲ ਕਰ ਪਾਇਆ ਗੁਰ ਕਾ ਸ਼ਬਦ ਪਛਾਨ ਗੁਰੂ ਦਾ ਸ਼ਬਦ ਉਸ ਮਨੁੱਖ ਦਾ ਜੀਵਨ ਸਾਥੀ ਬਣ ਜਾਂਦਾ ਹੈ ਸਦਾ ਥੇਰ ਪ੍ਰਭੂ ਦੇ ਚਰਨੋਂ ਉਸ ਨੂੰ ਐਸਾ ਟਿਕਾਣਾ ਮਿਲ ਜਾਂਦਾ ਹੈ ਜਿਸ ਨੂੰ ਆਪਣਾ ਆਤਮ ਘਰ ਬਣਾ ਲੈਂਦਾ ਹੈ ਭਗਤ ਜਨਾਂ ਕੋ ਰੱਖਦਾ ਆਪਣੀ ਕਿਰਪਾ ਧਾਰ ਆਪਣੀ ਕਿਰਪਾ ਕਰਕੇ ਪ੍ਰਮਾਤਮਾ ਆਪਣੇ ਭਗਤਾਂ ਨੂੰ ਕਾਮ, ਕ੍ਰੋਧ, ਲੋਭ, ਮੋਹ ਆਦਿ ਵਿਕਾਰਾਂ ਤੋਂ ਬਚਾ ਕੇ ਰੱਖਦਾ ਹੈ। ਹਲਤ ਪਲਤ ਮੁਖ ਊਜਲੇ ਸਾਜੇ ਕੇ ਗੁਣਸਾਰ ਸਦਾ ਥਿਰ ਪ੍ਰਭੂ ਦੇ ਗੁਣ ਹਿਰਦੇ ਵਿੱਚ ਸੰਭਾਲ ਕੇ ਉਹਨਾਂ ਭਗਤਾਂ ਦੇ ਮੂੰਹ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਰੋਸ਼ਨ ਹੋ ਜਾਂਦੇ ਹਨ ਆਠ ਪਹਰ ਗੁਣਸਾਰ ਦੇ ਰਤੇ ਰੰਗ ਅਪਾਰ ਉਹ ਭਗਤ ਬਿਅੰਤ ਪ੍ਰਭੂ ਦੇ ਪਿਆਰ ਰੰਗ ਵਿੱਚ ਰੰਗੇ ਰਹਿੰਦੇ ਹਨ ਤੇ ਅੱਠੇ ਪਹਿਰ ਉਸ ਦੇ ਗੁਣ ਆਪਣੇ ਹਿਰਦੇ ਵਿੱਚ ਸੰਭਾਲਦੇ ਹਨ ਪਾਰ ਬ੍ਰਹਮ ਸੁਖ ਸਾਗਰ ਨਾਨਕ ਸਦ ਬਲਿਹਾਰ हे नानक पारब्रह्म परमात्मा ਉਹਨਾਂ ਨੂੰ ਸਾਰੇ ਸੁੱਖਾਂ ਦਾ ਸਮੁੰਦਰ ਦਿਸਦਾ ਹੈ ਤੇ ਉਹ ਉਸ ਤੋਂ ਸਦਾ ਸਦਕੇ ਹੁੰਦੇ ਰਹਿੰਦੇ ਹਨ ਸਿਰੀ ਰਾਗ ਮਹਲਾ 5 ਪੂਰਾ ਸਤਿਗੁਰ ਜੇ ਮਿਲੈ ਪਾਈਐ ਸ਼ਬਦ ਨਿਧਾਨ हे मन ਜੇ ਪੂਰਾ ਗੁਰੂ ਮਿਲ ਪੈ ਉਸ ਪਾਸੋਂ ਪ੍ਰਮਾਤਮਾ ਦੀ ਸਿੱਖ ਸਲਾਹ ਦਾ ਖਜ਼ਾਨਾ ਮਿਲ ਜਾਂਦਾ ਹੈ ਕਰ ਕਿਰਪਾ ਪ੍ਰਭੇ ਆਪਣੀ ਜਪਿਏ ਅਮ੍ਰਿਤ ਨਾਮ ਹੈ ਪ੍ਰਭੂ ਆਪਣੀ ਮਿਹਰ ਕਰ ਗੁਰੂ ਮਿਲਾ ਤਾਂ ਕਿ ਆਤਮਿਕ ਜੀਵਨ ਦੇਣ ਵਾਲਾ ਤੇਰਾ ਨਾਮ ਅਸੀਂ ਜਪ ਸਕੀਏ ਜਨਮ ਮਰਨ ਦੁੱਖ ਕਾਟੀਐ ਲਾਗੇ ਸਹਜ ਧਿਆਨ ਜਨਮ ਮਨਮ ਦੇ ਗੇੜ ਵਿੱਚ ਪੈਣ ਦਾ ਅਸੀਂ ਆਪਣਾ ਦੁੱਖ ਦੂਰ ਕਰ ਸਕੀਏ ਤੇ ਸਾਡੀ ਸੁਰਤ ਵਿੱਚ ਆਤਮਕਾ ਡੋਲਤਾ ਵਿੱਚ ਟਿਕ ਜਾਏ ਸਾਡੀ ਸੁਰਤ ਹਮੇਸ਼ਾ ਆਤਮਕਾ ਡੋਲਤਾ ਵਿੱਚ ਟਿਕੀ ਰਹੇ ਮੇਰੇ ਮਾਨਾ ਪ੍ਰਭ ਸ਼ਰਣਾਈ ਪਾਏ ਇਹ ਮੇਰੇ ਮਨ ਪ੍ਰਭੂ ਦੀ ਸ਼ਰਨ ਪਾਉ ਹਾਰ ਬਿਨ ਦੂਜਾ ਕੋ ਨਹੀਂ ਇਕੋ ਨਾਮ ਧਿਆਇ ਰਹਾਓ ਪ੍ਰਭੂ ਤੋਂ ਬਿਨਾ ਕੋਈ ਹੋਰ ਰਾਖਾ ਨਹੀਂ ਹੈ ਨੋਟ ਕਰੀਏ ਜ਼ਿੰਦਗੀ ਚ ਆਪਣੀ ਹੋਰ ਕੋਈ ਰਾਖਾ ਨਹੀਂ ਹੈ ਇਹ ਮਨ ਪ੍ਰਭੂ ਦਾ ਨਾਮ ਸਿਮਰ ਉਹੀ ਤੇਰੀ ਜ਼ਿੰਦਗੀ ਦਾ ਆਸਰਾ ਹੈ ਰਹਾਓ ਕੀਮਤ ਕਹਣ ਨਾ ਜਾਈਐ ਸਾਗਰ ਗੁਣੀ ਅਥਾ ਪ੍ਰਮਾਤਮਾ ਸਾਰੇ ਗੁਣਾ ਦਾ ਸਮੁੰਦਰ ਹੈ ਐਸਾ ਸਮੁੰਦਰ ਹੈ ਜਿਸ ਦੀ ਡੁੰਗਾਈ ਲੱਭ ਨਹੀਂ ਸਕੀ ਦੀ ਉਸ ਦਾ ਮੁੱਲ ਨਹੀਂ ਦੱਸਿਆ ਜਾ ਸਕਦਾ ਭਾਉ ਕੀਮਤ ਤੋਂ ਕੀਮਤੀ ਕਿ ਕੋਈ ਐਸੀ ਸ਼ੈ ਨਹੀਂ ਜਿਸ ਦੇ ਵਟੇ ਪਰਮਾਤਮਾ ਮਿਲ ਸਕੇ ਵੱਡ ਭਾਗੀ ਮਿਲ ਸੰਗਤੀ ਸੱਚਾ ਸ਼ਬਦ ਵਿਸਾਹ ਏ ਮੇਰੇ ਅਗਨ ਵਾਲੇ ਮਨ ਸਾਧ ਸੰਗਤ ਵਿੱਚ ਮਿਲਦਾ ਹੈ ਤੇ ਉਥੋਂ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੀ ਸਲਾਹ ਦੀ ਬਾਣੀ ਦਾ ਸੌਦਾ ਖਰੀਦ ਕਰ ਸੇਵਾ ਸੁਖ 사ਗਰੈ ਸਿਰ ਸ਼ਾਹਾਂ ਪਾਤਸ਼ਾਹ ਸਾਧ ਸੰਗਤ ਵਿੱਚੋਂ ਜਾਤ ਸਿੱਖ ਕੇ ਸੁਖਾਂ ਦੇ ਸਮੁੰਦਰ ਪ੍ਰਭੂ ਦੀ ਸੇਵਾ ਭਗਤੀ ਕਰ ਉਹ ਪ੍ਰਭੂ ਦੁਨੀਆ ਦੇ ਸ਼ਾਹਾਂ ਦੇ ਸਿਰ ਉਤੇ ਪਾਦਸ਼ਾਹ ਹੈ ਚਰਨ ਕਮਲ ਕਾ ਆਸਰਾ ਦੂਜਾ ਨਹੀਂ ਠਾਉ ਹੈ ਪਾਰ ਬ੍ਰਹਮ ਮੈਨੂੰ ਤੇਰੇ ਹੀ ਸੋਹਣੇ ਚਰਨਾਂ ਦਾ ਆਸਰਾ ਹੈ ਤੇਥੋਂ ਬਿਨਾ ਮੇਰਾ ਕੋਈ ਹੋਰ ਥਾਂ ਨਹੀਂ ਮੈਂ ਧਰ ਤੇਰੀ ਪਾਰ ਬ੍ਰਹਮ ਤੇਰੇ ਪਾਣ ਰਹਾ ਮੈਨੂੰ ਤੇਰੀ ਹੀ ਓਟ ਹੈ ਮੈਂ ਤੇਰੇ ਦਿੱਤੇ ਬਲ ਨਾਲ ਹੀ ਜਿਉਂਦਾ ਹਾਂ ਨਿਮਣਿਆ ਪ੍ਰਭ ਮਣ ਤੂੰ ਤੇਰੇ ਸੰਗ ਸਮਾ اے ਪ੍ਰਭੂ ਜਿਨ੍ਹਾਂ ਨੂੰ ਜਗਤ ਵਿੱਚ ਕੋਈ ਆਦਰ ਮਾਨ ਨਹੀਂ ਦਿੰਦਾ ਉਹਨਾਂ ਨੂੰ ਇਹ ਮਾਣ ਦਾ ਵਸੀਲਾ ਹੈ ਮੇਰ ਕਰ ਮੈਂ ਤੇਰੇ ਚਰਨਾਂ ਵਿੱਚ ਲੀਨ ਰਹਾ ਸਮਾਇਆ ਰਹਾ ਹਰ ਜਪੀ ਆਰਾਧੀਐ ਆਠ ਪਹਰ ਗੋਵਿੰਦੋ ਏ ਮੇਰੇ ਮਾਨ ਅੱਠੇ ਪੈਰ ਪ੍ਰਮਾਤਮਾ ਦਾ ਨਾਮ ਜਪਨਾ ਚਾਹੀਦਾ ਹੈ ਅਤੇ ਗੋਬਿੰਦ ਨੂੰ ਆਰਾਧਨਾ ਚਾਹੀਦਾ ਜੀ ਪ੍ਰਾਣ ਪਾਨ ਧਨ ਰਖੇ ਕਰ ਕਿਰਪਾ ਰੱਖੀ ਜਿੰਦ ਪ੍ਰਮਾਤਮਾ ਸ਼ਰਨ ਆਏ ਜੀਵਾਂ ਦੇ ਪ੍ਰਾਣਾ ਨੂੰ ਵਿਕਾਰਾਂ ਤੋਂ ਬਚਾਉਂਦਾ ਹੈ ਗਿਆਨ ਇੰਦਰੀਆਂ ਨੂੰ ਵਿਕਾਰਾਂ ਤੋਂ ਬਚਾਉਂਦਾ ਹੈ ਉਹਨਾਂ ਦੇ ਨਾਮ ਧੰ ਦੀ ਰਾਖੀ ਕਰਦਾ ਹੈ ਸ਼ਰਨ ਆਏ ਜੀਵ ਦੀ ਜਿੰਦ ਨੂੰ ਮਿਹਰ ਕਰਕੇ ਵਿਕਾਰਾਂ ਤੋਂ ਬਚਾ ਕੇ ਰੱਖਦਾ ਹੈ ਨਾਨਕ ਸਗਲੇ ਦੋਖ ਉਤਾਰਿਆ ਨਾ ਪ੍ਰਭ ਪਾਰ ਬ੍ਰਹਮ ਬਖਸ਼ਿੰਦੋ ਏ ਨਾਨਕ ਪ੍ਰਭੂ ਪਾਰਬ੍ਰह्म ਬਖਸ਼ਣ ਹਾਰ ਹੈ ਉਹ ਸ਼ਰਨ ਆਇਆਂ ਦੇ ਸਾਰੇ ਪਾਪ ਦੂਰ ਕਰ ਦਿੰਦਾ ਹੈ ਸ੍ਰੀ ਰਾਗ ਮਹਲਾ 5 ਪ੍ਰੀਤ ਲੱਗੀ ਇਸ ਸੱਚ ਸਿਉ ਮਰੇ ਨ ਆਵੈ ਜਾਇ ਹੇ ਮਾ ਮੇਰੀ ਪ੍ਰੀਤ ਹੋਣ ਉਸ ਸਦਾtheta ਰਹਿਣ ਵਾਲੇ ਪ੍ਰਮਾਤਮਾ ਨਾਲ ਲੱਗ ਗਈ ਹੈ ਜੋ ਕਦੇ ਮਰਦਾ ਨਹੀਂ ਜੋ ਨਾਂ ਜੰਮਦਾ ਹੈ ਤੇ ਨਾਂ ਕਦੇ ਮਰਦਾ ਹੈ ਨਾਂ ਵੇ ਛੋੜਿਆ ਵਿਛੜੈ ਸਭ ਮੈਂ ਰਹਿ ਆ ਸਮਾਏ ਉਹ ਵਿਛੋੜਿਆ ਵਿਛੜਦਾ ਵੀ ਨਹੀਂ ਇਹ ਮਾਂ ਉਹ ਪ੍ਰਮਾਤਮਾ ਸਭ ਜੀਵਾਂ ਵਿੱਚ ਸਮਾ ਰਿਹਾ ਹੈ ਹਰ ਥਾਂ ਤੇ ਵਸ ਰਿਹਾ ਦੀਨ ਦਰਦ ਤੁਖ ਪੰਜਨਾ ਸੇਵਕ ਕੈ ਸਤਿ ਭਾਏ हे मां गरीबਾਂ ਦੇ ਦਰਦ ਦੁਖ ਨਾਸ਼ ਕਰਨ ਵਾਲਾ ਉਹ ਪ੍ਰਭੂ ਸੇਵਕਾਂ ਨੂੰ ਉਸ ਦੀ ਭਲੀ ਭਾਵਨਾ ਨਾਲ ਮਿਲਦਾ ਹੈ ਅਚਰਜ ਰੂਪ ਨਿਰੰਜਨੋ ਗੁਰ ਮਿਲਾਇਆ ਮਾਏ ਉਸ ਪ੍ਰਭੂ ਦਾ ਸੁੰਦਰ ਰੂਪ ਹੈ ਉਸ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਪੈਂਦਾ हे मां ਉਹ ਪਰਮਾਤਮਾ ਮੈਨੂੰ ਗੁਰੂ ਨੇ ਮਿਲਾ ਦਿੱਤਾ ਭਾਈ રે ਮੀਤ ਕਰੋ ਪ੍ਰਭ ਸੋਏ اے ਭਾਈ ਤੂੰ ਵੀ ਉਸੇ ਪ੍ਰਭੂ ਨੂੰ ਆਪਣਾ ਮਿੱਤਰ ਬਣਾ ਮਾਇਆ ਮੋਹ ਪ੍ਰੀਤ ਤ੍ਰੇਗ ਸੁਖੀ ਨੰਦੇ ਸੈ ਕੋਏ ਰਹਾਉ ਮਾਇਆ ਦੇ ਮੋਹ ਮਾਇਆ ਦੀ ਪ੍ਰੀਤ ਫਟਕਾਰ ਜੋਗ ਹੈ ਇਸ ਨੂੰ ਛੱਡ ਦੇ ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਕੋਈ ਵੀ ਬੰਦਾ ਸੁਖੀ ਨਹੀਂ ਲੱਸਦਾ ਰਹਾਉ ਦਾਨਾ ਦਾਤਾ ਸੀਲਵੰਤ ਨਿਰਮਲ ਰੂਪੇ ਅਪਾਰ ਉਹ ਪ੍ਰਮਾਤਮਾ ਸਭ ਦੇ ਦਿਲਾਂ ਦੀ ਜਾਣਨ ਵਾਲਾ ਹੈ ਸਭ ਨੂੰ ਦਾਤਾ ਦੇਣ ਵਾਲਾ ਹੈ ਮਿੱਠੇ ਸੁਭਾਅ ਵਾਲਾ ਹੈ ਪਵਿੱਤਰ ਸਰੂਪ ਹੈ ਬੇਅੰਤ ਸੋਹਣੇ ਰੂਪ ਵਾਲਾ ਹੈ ਸਖਾ ਸਹਾਈ ਅਤ ਵੱਡਾ ਉੱਚਾ ਵੱਡਾ ਅਪਾਰ ਕੋਈ ਸਭ ਤੋਂ ਵੱਡਾ ਮਿੱਤਰ ਹੈ ਤੇ ਸਹਾਇਤਾ ਕਰਨ ਵਾਲਾ ਹੈ ਉੱਚਾ ਹੈ ਵੱਡਾ ਹੈ ਬੇਅੰਤ ਹੈ ਉਹਦੇ ਵਰਗਾ ਹੋਰ ਕੋਈ ਨਹੀਂ ਹੈ ਬਾਲਕ ਬਿਰਧ ਨਾ ਜਾਣੀਐ ਨਿਹਚਲ ਤਿਸ ਦਰਵਾਰ ਨਾ ਉਹ ਕਦੇ ਬਾਲ ਉਮਰ ਵਾਲਾ ਹੁੰਦਾ ਹੈ ਨਾ ਉਹ ਕਦੇ ਵੱਡਾ ਹੈ pau ਜੀਵਾ ਮਾਂਗ ਉਸ ਦੀ ਅਵਸਥਾ ਵਧਦੀ ਘਟਦੀ ਨਹੀਂ ਉਹ ਪ੍ਰਭੂ ਦਾ ਦਰਬਾਰ ਅਟਲ ਹੈ ਉਸ ਦਾ ਹੁਕਮ 모ੜਿਆ ਨਹੀਂ ਜਾ ਸਕਦਾ ਜੋ ਮੰਗੀਏ ਸੋਈ ਪਾਈਏ ਨੇ ਧਾਰਾਂ ਆਧਾਰ ਉਸ ਪਰਮਾਤਮਾ ਦੇ ਦਰ ਤੋਂ ਜੋ ਕੁਝ ਮੰਗੀਦਾ ਹੈ ਉਹੀ ਮਿਲ ਜਾਂਦਾ ਹੈ ਪਰਮਾਤਮਾ ਨਿਆਸਰਿਆਂ ਦਾ ਆਸਰਾ ਹੈ ਜਿਸ ਪੇਖਤ ਕਿਲ ਵਿਖਹਿਰੈ ਮਨ ਤਨ ਹੋਵੇ ਸ਼ਾਂਤ ਜਿਸ ਪ੍ਰਮਾਤਮਾ ਦਾ ਦਰਸ਼ਨ ਕੀਤੇ ਸਾਰੇ ਪਾਪ ਨਾਸ਼ ਹੋ ਜਾਂਦੇ ਹਨ ਜਿਸ ਦੇ ਦਰਸ਼ਨ ਨਾਲ ਮਨ ਵਿੱਚ ਤੇ ਸਰੀਰ ਵਿੱਚ ਆਤਮਿਕ ਠੰਡ ਪੈ ਜਾਂਦੀ ਹੈ ਇੱਕ ਮਨ ਇੱਕ ਧਿਆਈ ਹੈ ਮਨ ਕੀ ਲਾਹ ਹੈ ਪ੍ਰਾਂਤ ਆਪਣੇ ਮਨ ਦੀ ਮਾਇਆ ਵੱਲ ਦੀ ਝਟਕਣਾ ਦੂਰ ਕਰਕੇ ਉਸ ਪ੍ਰਮਾਤਮਾ ਨੂੰ ਮਨ ਲਾ ਕੇ ਸਿਮਰਨਾ ਚਾਹੀਦਾ ਹੈ ਗੋਣ ਨਿਧਾਨ ਨਵਤਨ ਸਦਾ ਪੂਰਨ ਜਾ ਕੀ ਦਾਤ ਜਿਸ ਪ੍ਰਮਾਤਮਾ ਦੀ ਦਿੱਤੀ ਦਾਤ ਕਦੇ ਮੁੱਕਦੀ ਨਹੀਂ ਜੋ ਸਦਾ ਦੇਣ ਵਿੱਚ ਸਦਾ ਨਵਾਂ ਰਹਿੰਦਾ ਹੈ ਭਾਵ ਜੋ ਦਾਤਾਂ ਦੇ ਦੇ ਕੇ ਕਦੇ ਅੱਕਦਾ ਨਹੀਂ ਇਹ ਜੋ ਸਾਰੇ ਗੁਨਾ ਦਾ ਖਜ਼ਾਨਾ ਹੈ ਸਦਾ ਸਦਾ ਆਰਦੀ ਐ ਦਿਨ ਵਿਸਰੋ ਨਹੀਂ ਰਾਤ ਉਸ ਨੂੰ ਸਦਾ ਹੀ ਸਿਮਰਨਾ ਚਾਹੀਦਾ ਨਾਮ ਦੇ ਨੇ ਨਾ ਰਾਤ ਨੂੰ ਕਦੇ ਵੀ ਉਸ ਨੂੰ ਨਾਮ ਪਲਾਓ ਜਿਨ ਕੋ ਪੂਰਬ ਲਿਖਿਆ ਤਿੰਨ ਕਾ ਸਖਾ ਗੋਵਿੰਦ ਜਿਨ੍ਹਾਂ ਬੰਦਿਆਂ ਦੇ ਮੱਥੇ ਉੱਤੇ ਪਹਿਲੇ ਜਨਮਾਂ ਵਿੱਚ ਕੀਤੀ ਨੇਕ ਕਮਾਈ ਦਾ ਲੇਖ ਉਗੜਦਾ ਹੈ ਪ੍ਰਮਾਤਮਾ ਉਹਨਾਂ ਦਾ ਮਿੱਤਰ ਬਣ ਜਾਂਦਾ ਹੈ ਤਨ ਮਨ ਧਨ ਅਰਪੀ ਸਭੋ ਸਗਲ ਵਾਰੀਐ ਇਹ ਜਿੰਦ ਮੈਂ ਤਾਂ ਆਪਣੀ ਸਰੀਰ ਆਪਣਾ ਮਾਨ ਆਪਣਾ ਧਨ ਸਭ ਕੁਝ ਉਸ ਪਿਆਰ ਹਾਸਲ ਕਰਨ ਲਈ ਅਰਪਣ ਕਰਨ ਨੂੰ ਤਿਆਰ ਹਾਂ ਪ੍ਰਭੂ ਦਾ ਪ੍ਰੇਮ ਰਾਪਤ ਕਰਨ ਲਈ ਇਹ ਸਾਰੀ ਜਿੰਦ ਕੁਰਬਾਨ ਕਰ ਦੇਣੀ ਚਾਹੀਦੀ ਹੈ ਦੇਖੇ ਸੁਣੇ ਹਦੂਰ ਸਦ ਘਟ ਘਟ ਬ੍ਰਹਮ ਅਰਵਿੰਦ ਉਹ ਪਰਮਾਤਮਾ ਅੰਗ ਸੰਗ ਰਹਿ ਕੇ ਹਰੇਕ ਜੀਵ ਦੇ ਕੀਤੇ ਕਰਮਾਂ ਨੂੰ ਵੇਖਦਾ ਹੈ ਹਰੇਕ ਜੀਵ ਦੀਆਂ ਅਰਦਾਸਾਂ ਸੁਣਦਾ ਹੈ ਪਰਮਾਤਮਾ ਹਰੇਕ ਸਰੀਰ ਵਿੱਚ ਵਿਆਪਕ ਹੈ ਆਕਿਰਤ ਕਣਾਂ ਨੂੰ ਪਾਲਦਾ ਪ੍ਰਭ ਨਾਨਕ ਸਦ ਬਖਸ਼ਿੰਦ ਏ ਨਾਨਕ ਅਰਦਾਸ ਕਰ ਤਿਆਗ ਕੇ हे ਪ੍ਰਭ ਤੂੰ ਉਹਨਾਂ ਨੂੰ ਵੀ ਪੜਦਾ ਹੈ ਜੋ ਤੇਰੇ ਕੀਤੇ ਉਪਕਾਰ ਨੂੰ ਭੁਲਾ ਦਿੰਦੇ ਹਨ ਤੂੰ ਸਦਾ ਹੀ ਜੀਵਾਂ ਦੀਆਂ ਭੁੱਲਾ ਬਖਸ਼ਣ ਵਾਲਾ ਹੈ ਸੇਰੀ ਰਾਗ ਮਹਲਾ 5 ਮਾਨ ਤਨ ਤਨ ਜਨ ਪ੍ਰਭ ਦਿਆ ਰੱਖਿਆ ਸਹਜ ਸਵਾਰ ਜਿਸ ਪ੍ਰਭੂ ਨੇ ਇਹ ਮਨ ਦਿੱਤਾ ਹੈ ਵਰਤਣ ਲਈ ਧਨ ਦਿੱਤਾ ਹੈ ਜਿਸ ਪ੍ਰਭੂ ਨੇ ਮਨੁੱਖ ਦੇ ਸਰੀਰ ਨੂੰ ਸਵਾਰ ਬਣਾ ਕੇ ਰੱਖਿਆ ਹੈ ਸਰਬ ਕਲਾ ਕਰ ਥਾਪਿਆ ਅੰਤਰ ਜੋਤ ਅਪਾਰ ਜਿਸ ਨੇ ਸਰੀਰ ਵਿੱਚ ਸਾਰੀਆਂ ਸਰੀਰਿਕ ਤਾਕਤਾਂ ਪੈਦਾ ਕਰਕੇ ਸਰੀਰ ਰਚਿਆ ਹੈ ਤੇ ਸਰੀਰ ਵਿੱਚ ਆਪਣੀ ਬੇਅੰਤ ਜੋਤ ਟਿਕਾ ਦੁੱਤੀ ਹੈ ਸਦਾ ਸਦਾ ਪ੍ਰਭ ਸਿਮਰੀਐ ਅੰਤਰ ਰਖ ਉਰ ਧਾਰ ਉਸ ਪ੍ਰਭੂ ਨੂੰ ਸਦਾ ਹੀ ਸਿਮਰਦੇ ਰਹਿਣਾ ਚਾਹੀਦਾ ਹੈ ਆਪਣੇ ਹਿਰਦੇ ਵਿੱਚ ਉਸ ਦੀ ਯਾਦ ਟਿਕਾ ਰੱਖ ਮੇਰੇ ਮਾਨਾ ਹਰ ਬੇਨ ਅਬਰ ਨਾ ਕੋਏ ਹੈ ਮੇਰੇ ਮਾਨ ਪ੍ਰਮਾਤਮਾ ਤੋਂ ਬਿਨਾ ਹੋਰ ਕੋਈ ਅਸਲ ਰਾਖਾ ਨਹੀਂ ਹੈ ਪ੍ਰਭ ਅਸ਼ਰਨਾਈ ਸਦਾ ਰਹੋ ਦੁੱਖ ਨਾ ਵਿਆਪੈ ਕੋਏ ਰਹਾਉ ਤੂੰ ਸਦਾ ਪ੍ਰਮਾਤਮਾ ਦੇ ਸ਼ਰਨ ਪਿਆ ਰਹੁ ਕੋਈ ਵੀ ਦੁੱਖ ਤੇਰੇ ਉੱਤੇ ਜੋਰ ਨਹੀਂ ਪਾ ਸਕੇ ਕਰਾਓ ਰਤਨ ਪਦਾਰਥ ਮਾਨਕਾ ਸਵੈਨਾ ਰੂਪਾ ਖਾਕੋ ਰਤਨ ਮੋਤੀ ਆਦਿ ਕੀਮਤੀ ਪਦਾਰਥ ਸੋਨਾ ਚਾਂਦੀ ਇਹ ਸਭ ਮਿੱਟੀ ਸਮਾਨ ਹੀ ਹਨ ਕਿਉਂਕਿ ਇੱਥੇ ਹੀ ਪੈ ਰਹਿ ਜਾਣਗੇ ਮਾਤ ਪਿਤਾ ਸੁਤ ਬੰਧ ਪਾ ਕੂੜੇ ਸਭੇ ਸਾਖੋ ਮਾਪਿਓ ਪੁੱਤਰ ਤੇ ਹੋਰ ਸੰਬੰਧੀ ਇਹ ਸਾਰੇ ਸਾਥ ਕੀ ਸਾਥ ਛੱਡ ਜਾਣ ਵਾਲੇ ਹਨ ਜਿੰਨ ਕੀਤੀ ਤੇ ਸੈ ਨਾ ਜਾਣਈ ਮਨਮੁਖ ਪਸ਼ ਨਾ ਪਾਕ ਇਹ ਵੇਖ ਕੇ ਹੀ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਗੰਦੇ ਜੀਵਨ ਵਾਲਾ ਪਸ਼ੂ ਸੁਭਾਅ ਮਨੁੱਖ ਉਸ ਪ੍ਰਮਾਤਮਾ ਨਾਲ ਸਾਥ ਨਹੀਂ ਬੰਦਾ ਜਿਸ ਨੇ ਇਸ ਨੂੰ ਪੈਦਾ ਕੀਤਾ ਹੈ ਅੰਤਰ ਬਾਹਰ ਰਵ ਰਹਿਆ ਤਿਸ ਨੂੰ ਜਾਣੈ ਦੂਰ ਮੂਰਖ ਮਨੁੱਖ ਪ੍ਰਮਾਤਮਾ ਨੂੰ ਕਿਤੇ ਦੂਰ ਵਸਦਾ ਸਮਝਦਾ ਹੈ ਜੋ ਇਸ ਦੇ ਅੰਦਰ ਤੇ ਬਾਹਰ ਹਰ ਥਾਂ ਮੌਜੂਦ ਹੈ ਤ੍ਰਿਸ਼ਨਾ ਲਾਗੀ ਰਚ ਰਹਿਆ ਅੰਤਰ ਹਉ ਮੈਂ ਕੂਰ ਜੀਵ ਨੂੰ ਮਾਇਆ ਦੀ ਤ੍ਰਿਸ਼ਨਾ ਚੰਬੜੀ ਹੋਈ ਹੈ ਮਾਇਆ ਦੇ ਮੋਹ ਵਿੱਚ ਜੀਵ ਮਸਤ ਹੋ ਰਿਹਾ ਹੈ ਮਾਇਆ ਦੇ ਕਾਰਨ ਇਸ ਦੇ ਅੰਦਰ ਝੂਠੀ ਹਉਮੈ ਟਿੱਕੀ ਹੋਈ ਹੈ ਭਗਤੀ ਨਾਮ ਵਿਹੋਣਿਆ ਆਵੇਂ ਵੱਜੈ ਪੂਰ ਪਰਮਾਤਮਾ ਦੀ ਭਗਤੀ ਤੋਂ ਪਰਮਾਤਮਾ ਦੇ ਨਾਮ ਤੋਂ ਸਖਣੇ ਪੂਰਾਂ ਦੇ ਪੂਰ ਜੀਓ ਇਸ ਸੰਸਾਰ ਸਮੁੰਦਰ ਵਿੱਚ ਆਉਂਦੇ ਹਨ ਤੇ ਖਾਲੀ ਚਲੇ ਜਾਂਦੇ ਹਨ ਰਾਖ ਲੇਹੁ ਪ੍ਰਭ ਕਰਨ ਹਾਰ ਜੀ ਜੰਤ ਕਰ ਦਿਆ ਪਰ ਜੀਵਾਂ ਦੇ ਕੀ ਵਸ ਮਾਇਆ ਦੇ ਟੱਕਰੇ ਤੇ ਇਹ ਬੇਬਸ ਹਨ हे ਜੀਵਾਂ ਨੂੰ ਪੈਦਾ ਕਰਨ ਵਾਲੇ ਪ੍ਰਭੂ ਤੂੰ ਆਪ ਹੀ ਮਿਹਰ ਕਰ ਕਿ ਸਾਰੇ ਜੀਵਾਂ ਦੇ ਤਨ ਇਸ ਕ੍ਰਿਸ਼ਨਾ ਤੋਂ ਬਚਾ ਲੈ ਬੇਨ ਪ੍ਰਭ ਕੋਈ ਨ ਰੱਖਣ ਹਾਰ ਮਹਾ ਵਿਕਟ ਜਮ ਭਿਆ ਜਮ ਰਾਜ ਜੀਵਾਂ ਵਾਸਤੇ ਬੜਾ ਡਰਾਉਣਾ ਮੜ ਰਿਹਾ ਹੈ ਏ ਪ੍ਰਭ ਤੈਥੋਂ ਬਿਨਾ ਕੋਈ ਰੱਖਿਆ ਕਰਨ ਵਾਲਾ ਨਹੀਂ ਹੈ ਨਾਨਕ ਨਾਮ ਨਾ ਵਿਸਰੋ ਕਰੇ ਆਪਣੀ ਹਰ ਮਾਇਆ ਇਹ ਨਾਨਕ ਅਰਦਾਸ ਕਰ ਤਿਆਖ ਕਿਹੇ ਹਰੀ اپنی ਮੇਰਕਾਰ ਮੈਂ ਤੇਰਾ ਨਾਮ ਕਦੇ ਨਾ ਭਲਾਵਾਂ ਸ੍ਰੀ ਰਾਗ ਮਹਲਾ 5 ਮੇਰਾ ਤਨ ਅਰ ਤਨ ਮੇਰਾ ਰਾਜ ਰੂਪ ਮੈਂ ਦੇਸ਼ ਮਨੁੱਖ ਮਾਨ ਕਰਦਾ ਹੈ ਤੇ ਆਖਦਾ ਹੈ ਕਿ ਇਹ ਸਰੀਰ ਮੇਰਾ ਹੈ ਇਹ ਰਾਜ ਮੇਰਾ ਹੈ ਇਹ ਦੇਸ਼ ਮੇਰਾ ਹੈ ਮੈਂ ਰੂਪ ਵਾਲਾ ਹਾਂ ਸੋਤਦਾਰਾ ਬਨਤਾ ਅਨੇਕ ਬਹੁਤ ਰੰਗ ਅਰਵੇਸ਼ ਮੇਰੇ ਪੁੱਤਰ ਹਨ ਮੇਰੀਆਂ ਇਸਤਰੀਆਂ ਹਨ ਮੈਨੂੰ ਬੜੀਆਂ ਮੌਜਾਂ ਹਨ ਅਤੇ ਮੇਰੇ ਪਾਸ ਕਈ ਬਿਸ਼ਾਕਾਂ ਹਨ ਹਰ ਨਾਮ ਹਿਰਦੇ ਨਾ ਵਸਈ ਕਾਰਜ ਕੇ ਤੈ ਨਲੇਖ ਪਰ ਜੇ ਉਸ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ ਵਸਦਾ ਪਾ ਇਹ ਸਭ ਦਾ ਅਰਥ ਜਿਨ੍ਹਾਂ ਦਾ ਮਨੁੱਖ ਬਾਣ ਕਰਦਾ ਹੈ ਕਿਸੇ ਵੀ ਕੰਮ ਨਾ ਸਮਝ ਇਹ ਕਿਸੇ ਕੰਮ ਨਹੀਂ ਹੋਣ ਵਾਲੇ ਮੇਰੇ ਮਨ ਹਰ ਹਰ ਨਾ ਹਮ ਧਿਆਏ ਏ ਮੇਰੇ ਮਨ ਸਦਾ ਪ੍ਰਮਾਤਮਾ ਦਾ ਨਾਮ ਸਿਮਰ ਕਾਰ ਸੰਗਤ ਨਿਤ ਸਾਧਕੀ ਗੁਰ ਚਰਣੀ ਚਿਤ ਲਾਏ ਰਹਾਓ ਸਦਾ ਗੁਰੂ ਦੀ ਸੰਗਤ ਕਰ ਤੇ ਗੁਰੂ ਦੇ ਚਰਨਾਂ ਵਿੱਚ ਚਿੱਤ ਜੋੜ ਰਹਾਓ ਨਾਮ ਨਿਧਾਰ ਧਿਆਈਐ ਮਸਤਕ ਹੋਵੇ ਭਾਗ ਪਰਮਾਤਮਾ ਦਾ ਨਾਮ ਜੋ ਸਭ ਪਦਾਰਥਾਂ ਦਾ ਖਜ਼ਾਨਾ ਹੈ ਸਿਮਰਨਾ ਚਾਹੀਦਾ ਹੈ ਪਰ ਉਹੀ ਮਨੁੱਖ ਸਿਮਰ ਸਕਦਾ ਹੈ ਜਿਸ ਦੇ ਮੱਥੇ ਉੱਤੇ ਚੰਗੀ ਕਿਸਮਤ ਉਗੜਵੇ ਕਾਰਜ ਸਭ ਸਵਾਰੀਆਂ ਗੁਰ ਕੀ ਚਰਨੀ ਲਾਗ ਸਤਿਗੁਰ ਦੇ ਚਰਨਾਂ ਵਿੱਚ ਟਿਕਿਆ ਰੋ ਤੇਰੇ ਸਾਰੇ ਕੰਮ ਵੀ ਸਬਰ ਜਾਣਗੇ ਹੋਮੇ ਰੋਗ ਭ੍ਰਮ ਕੱਟੀਐ ਨਾ ਆਵੇ ਨਾ ਜਾਗ ਜਿਹੜਾ ਮਨੁੱਖ ਗੁਰੂ ਸ਼ਰਨ ਰਹਿ ਕੇ ਨਾਮ ਸਿਮਰਦਾ ਹੈ ਉਸ ਦਾ ਹੋਮੇ ਦਾ ਰੋਗ ਕੱਟਿਆ ਜਾਂਦਾ ਹੈ ਉਸ ਦੀ ਪਟਕਣਾ ਦੂਰ ਹੋ ਜਾਂਦੀ ਹੈ ਨਾ ਉਹ ਮੁੜ ਮੁੜ ਜਾਂਦਾ ਹੈ ਤੇ ਨਾ ਮਰਦਾ ਹੈ ਸੰਗਤ ਤੂੰ ਸਾਧਕੀ 68 ਤੀਰਥਾਂ ਨੂੰ ਗੁਰੂ ਦੇ ਸੰਗਤ ਕਰ ਇਹ 18 ਤੀਰਥਾਂ ਦਾ ਇਸ਼ਨਾਨ ਹੈ ਯਾਦ ਰੱਖਿਓ ਗੁਰੂ ਦੀ ਸੰਗਤ ਸਭ ਤੀਰਥਾਂ ਤੋਂ ਵੱਡਾ ਤੀਰਥ ਜੀਓ ਪ੍ਰਾਣ ਮਨ ਤਨ ਹਰੇ ਸਾਚਾ ਈਸਵਾ ਗੁਰੂ ਦੇ ਸ਼ਰਨ ਵਿੱਚ ਰਹਾ ਜਿੰਦ ਪ੍ਰਾਣ ਮਨ ਸਰੀਰ ਸਭ ਆਤਮਿਕ ਜੀਵਨ ਵਾਲੇ ਹੋ ਜਾਂਦੇ ਹਨ ਤੇ ਮਨੁੱਖਾ ਜਨਮ ਅਸਲ ਮਨੋਰਥ ਮਨੁੱਖਾ ਜਨਮ ਦਾ ਅਸਲ ਮਨੋਰਥ ਵੀ ਇਹੀ ਹੈ ਕਿ ਬੰਦੇ ਨੂੰ ਸਮਝ ਆਵੇ ਕਿ ਮੈਂ ਇਸ ਜਗ ਵਿੱਚ ਲੈਣ ਕੀ ਆਇਆ ਐਥੇ ਮਿਲੇ ਵਡਿਆਈਆਂ ਦਰਗਾ ਪਾਵੇਂ ਥਾਂ ਇਸ ਜਗਤ ਵਿੱਚ ਸਭ ਕਿਸਮ ਦੇ ਆਦਰ ਮਾਣ ਮਿਲਣਗੇ ਪਰਮਾਤਮਾ ਦੀ ਦਰਗਾਹ ਵਿੱਚ ਆਦਰ ਪਾਏਗਾ ਕਰੇ ਕਰਾਏ ਆਪ ਪ੍ਰਭ ਸਭ ਕਿਛ ਤੇ ਸਹੀ ਹਾਥ ਪਰ ਜੀਵਾਂ ਦੇ ਕੁਝ ਵਸ ਨਹੀਂ ਪ੍ਰਭੂ ਆਪ ਹੀ ਸਭ ਵਿੱਚ ਕਰਦਾ ਹੈ ਆਪ ਹੀ ਜੀਵਾਂ ਪਾਸੋਂ ਕਰਾਂਦਾ ਹੈ ਹਰੇ ਖੇਡ ਉਸ ਪ੍ਰਭੂ ਦੇ ਆਪਣੇ ਹੀ ਹੱਥ ਵਿੱਚ ਹੈ ਮਾਰ ਆਪੇ ਜੀਵਾਲਦਾ ਅੰਦਰ ਬਾਹਰ ਸਾਥ ਪ੍ਰਭ ਆਪ ਹੀ ਆਤਮਕ ਮੌਤੇ ਮਾਰਦਾ ਹੈ ਆਪ ਹੀ ਆਤਮਕ ਜੀਵਨ ਦਿੰਦਾ ਹੈ ਜੀਵਾਂ ਦੇ ਅੰਦਰ ਬਾਹਰ ਹਰ ਥਾਂ ਉਹਨਾਂ ਦੇ ਨਾਲ ਰਹਿੰਦਾ ਹੈ ਨਾਨਕ ਪ੍ਰਭ ਸ਼ਰਣਾਗਤੀ ਸਰਬ ਘਟਾਂ ਕੇ ਨਾਥ हे ਨਾਨਕ ਅਰਦਾਸ ਕਰ ਤਿਆਗ ਕਿ हे ਪ੍ਰਭੂ हे सब जीवांदे खसम मैं तेरी शरण आया हां मेनू अपने नाम दी दात दियो मेनू अपने उपदेश दी समल्टी दात मेरी चौड़ी विच पा दियो ताके मैं तोहाडी समझ मुताबिक जीवन जी सकआ